कोई प्रॉब्लम नहीं, सब ठीक चल रहा है? सारा स्मूथ चल रहा है? ਸਤਿ ਸ਼੍ਰੀ ਅਕਾਲ। सब ठीक चल रहा है, कोई प्रॉब्लम? बाकी कैंडिडेट कहाँ है? और कोई है यहाँ?
है जी।
पीछे खड़े हैं सर। ठीक चल रहा है सर?
हाँ जी।
कोई प्रॉब्लम, कोई कंप्लेंट?
नहीं नहीं नहीं।
और विजय कहाँ है? विजय एमसी भी कोई लड़ रहा है ना?
हाँ जी, हाँ जी।
आप कौन हो? आपका क्या नाम है?
अमनदीप।
डीसी?
हाँ जी, डीसी सर, सर आपका नाम रखा।
और मैं देख रहा था ना अमनदीप।
बड़ा पीछे यार, मेरे ਉੱਤੇ ਨਾ ਚੜੋ ਪਲੀਜ਼।
ठीक चल रहा है सब? ਠੀਕ ਹੈ ਸਭ। ਤੇ ਹੁਣ ਵੀ ਦੇਖ ਰਹੇ ਹੋ ਕਿ ਅੰਦਰ ਵੀ ਬਹੁਤ ਲਾਈਨ ਖੜੀ ਹੈ, ਬਾਹਰ ਵੀ ਕਾਫੀ ਸਾਰੇ ਲੋਕ ਨੇ, ਤੇ ਮੈਂ ਸਮਝਦਾ ਕਿ ਸ਼ਾਇਦ ਚਾਰ ਵਜੇ ਤੋਂ ਅੱਗੇ ਵੀ ਜਿਹੜਾ ਹੈਗਾ ਇਹਦਾ ਸਮਾਂ ਥੋੜਾ ਜਿਹਾ ਲੱਗ ਜਾਊਗਾ ਇੱਥੇ VOTING ਦੇ ਵਿੱਚ। ਤੇ ਬਿਲਕੁਲ ਪੀਸਫੁਲ ਚੱਲ ਰਿਹਾ ਹੈ ਤੇ ਆਪਾਂ ਇਨਸ਼ੋਰ ਕਰ ਰਹੇ ਹਾਂ, ਅੰਦਰ ਬਾਹਰ ਬਿਲਕੁਲ ਕੰਪਲੀਟ ਵੀਡੀਓਗ੍ਰਾਫੀ ਵੀ ਹੋ ਰਹੀ ਹੈ, ਤੇ ਆਪਾਂ ਇਨਸ਼ੋਰ ਕਰਾਂਗੇ ਕਿ ਬਿਲਕੁਲ ਫ੍ਰੀ, ਫੇਅਰ, ਸਮੂਥ ਪੋਲ ਹੋਵੇ। ਅ, ਜ਼ਿਲ੍ਹੇ ਦੇ ਬਾਕੀ ਜਿਹੜੇ ਆਪਣੇ ਏਰੀਆਜ਼ ਹੈ, ਉੱਥੇ ਵੀ ਬਿਲਕੁਲ ਸਮੂਥ ਪੋਲਿੰਗ ਚੱਲ ਰਹੀ ਹੈ। ਕੋਈ ਕਿਸੇ ਤਰੀਕੇ ਦੀ ਕੋਈ ਮੰਦਭਾਗੀ ਘਟਨਾ ਦੀ ਕੋਈ ਵੀ ਸੂਚਨਾ ਨਹੀਂ ਹੈ। ਬਿਲਕੁਲ ਪੀਸਫੁਲ, ਬਿਲਕੁਲ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਦੇ ਹੋਏ ਆਪਾਂ ਜ਼ਿਲ੍ਹੇ ਵਿੱਚ ਇਲੈਕਸ਼ਨ ਕਰਾ ਰਹੇ ਹਾਂ।
ਸਾਹਿਬ, ਅ, ਜੇ ਦੇਖੀਏ ਤਾਂ ਇਸ ਵਾਰਡ ਦੇ ਵਿੱਚ ਬਹੁਤ ਸਾਰੇ ਲੋਕਾਂ ਦੀਆਂ ਵੋਟਾਂ ਜਿਹੜੀਆਂ ਉਹ ਕੱਟੀਆਂ ਹੋਈਆਂ। ਉਹਨਾਂ ਕੋਲੇ ਕਾਰਡ ਵੀ ਹੈ, ਸਭ ਕੁਝ ਹੈ, ਲੇਕਿਨ ਜਦੋਂ ਉਹ ਅੰਦਰ ਵੋਟ ਪਾਉਣ ਜਾਂਦੇ ਨੇ ਤਾਂ ਕਹਿੰਦੇ ਨੇ ਤੁਹਾਡੀ ਵੋਟ ਕੱਟੀ ਹੋਈ ਹੈ।
ਇਹ ਕੱਟੀ ਹੋਈ ਨਹੀਂ ਹੁੰਦੀ, ਕਿਉਂਕਿ ਜਿਹੜੀ ਉਹ ਵੋਟ ਦੇਖਦੇ ਆ, ਉਹ ਦੇਖਦੇ ਆ ਜਿਹੜਾ ਉਹਨਾਂ ਦਾ ਅ, ਵਿਧਾਨ ਸਭਾ ਜਾਂ ਲੋਕ ਸਭਾ ਦਾ ਇਲੈਕਸ਼ਨ ਹੈ, ਉਹਦੀ ਵੋਟਰ ਸੂਚੀ। ਜਿਹੜੀ ਮਿਊਨਿਸਪਲ ਇਲੈਕਸ਼ਨਸ ਦੀ ਵੋਟਰ ਸੂਚੀ ਹੁੰਦੀ ਹੈ, ਇਹ ਵੱਖਰੀ ਹੁੰਦੀ ਹੈ ਤੇ ਇਹਦਾ ਇੱਕ ਅਲੱਗ ਵੱਖਰਾ ਇੱਕ ਡੇਟ ਜਿਹੜਾ ਹੈਗਾ ਉਹ ਫਿਕਸ ਕੀਤਾ ਜਾਂਦਾ ਹੈ। ਜਦੋਂ ਉਹ ਆਪਾਂ ਨੋਟੀਫਾਈ ਕਰਦੇ ਹਾਂ, ਉਸ ਤੋਂ ਬਾਅਦ ਬੰਦੇ ਨੇ ਜਿਹਦਾ ਵੋਟ ਨਹੀਂ ਹੁੰਦਾ, ਉਹਨੇ ਆਪਣਾ ਫਰੈਸ਼ ਫਾਰਮ ਜਮ੍ਹਾਂ ਕਰਾਉਣਾ ਹੁੰਦਾ ਹੈ। ਤੇ ਕਈ ਸਾਰੇ ਲੋਕ ਆਪਣਾ ਵਿਧਾਨ ਸਭਾ ਦਾ ਫਾਰਮ ਵਿੱਚ ਤਾਂ ਦੇਖ ਲੈਂਦੇ ਆ ਕਿ ਉੱਥੇ ਵੋਟ ਹੈ, ਉਹਨਾਂ ਦਾ ਮਿਊਨਿਸਪਲ ਇਲੈਕਸ਼ਨਸ ਵਿੱਚ ਆਪਣਾ ਵੋਟ ਨਹੀਂ ਬਣਾਉਂਦੇ। ਤੇ ਇਹਦੇ ਵਿੱਚ ਅ, ਜਿਹੜੀ ਹੈਗੀ ਆ ਆਫੀਸਰਸ ਦੀ ਕੋਈ ਗਲਤੀ ਨਹੀਂ, ਉਹ ਵਿਅਕਤੀ ਨੇ ਖੁਦ ਆਪਣਾ ਵੋਟ ਦੇਖਣਾ ਹੁੰਦਾ ਹੈ। ਆਪਾਂ ਅਖਬਾਰਾਂ ਵਿੱਚ ਵੀ ਕੱਢਦੇ ਆ, ਤੁਹਾਡੇ ਰਾਹੀਂ ਵੀ ਬਾਰ-ਬਾਰ ਜਿਹੜਾ ਹੈਗਾ ਇਨਫੋਰਮ ਵੀ ਕਰਦੇ ਆ। ਇਨਫੈਕਟ ਜਿਹੜਾ ਇਸ ਵਾਰੀ ਲਾਸਟ ਡੇ ਨੋਮੀਨੇਸ਼ਨ ਹੁੰਦਾ ਹੈ, ਉਸ ਤੋਂ ਪਹਿਲੇ ਸੱਤ ਦਿਨ ਤੱਕ ਆਪਾਂ ਕਦੀ ਵੀ ਫਾਰਮ ਦੇ ਸਕਦੇ ਹਾਂ। ਤੇ ਉਸ ਤੋਂ ਪਹਿਲਾਂ ਵੀ ਆਪਾਂ ਅਖਬਾਰ ਵਿੱਚ ਵੀ ਕਢਾਇਆ ਸੀਗਾ ਕਿ ਹੁਣ ਮਿਊਨਿਸਪਲ ਇਲੈਕਸ਼ਨਸ ਹੋਣੀਆਂ ਨੇ, ਜੇ ਕਿਸੇ ਦਾ ਵੋਟ ਨਹੀਂ ਬਣਿਆ, ਆਪਣਾ ਡਰਾਫਟ ਵਿੱਚ ਲੱਭ ਲਓ, ਜੇ ਨਾ ਨਹੀਂ ਹੈ ਤੁਹਾਡਾ ਤਾਂ ਤੁਸੀਂ ਆਪਣੇ ਫਾਰਮ ਭਰ ਦਿਓ। ਤੇ ਉਹ ਉਹਦੇ ਵਿੱਚ ਜਿਹੜੀ ਹੈ ਕਿ ਆਪਣੀ ਕਮਜ਼ੋਰੀ ਰਹਿ ਜਾਂਦੀ ਹੈ ਵਿਅਕਤੀ ਦੀ। ਦੋਨਾਂ ਦੀ ਜਿਹੜੀ ਅ, ਸੂਚੀ ਹੈ ਉਹ ਬਿਲਕੁਲ ਵੱਖਰੀ ਹੁੰਦੀ ਹੈ।
ਜੀ ਸਾਹਿਬ, ਆਊਟਸਾਈਡਰ ਬਹੁਤ ਜ਼ਿਆਦਾ ਨੇ, ਆਊਟਸਾਈਡਰ ਜਿਹੜੇ ਨੇ ਅ, ਬਹੁਤ ਜ਼ਿਆਦਾ ਨੇ ਇਸ ਏਰੀਏ ਦੇ ਵਿੱਚ ਫਿਰ ਰਹੇ, ਚਾਹੇ ਉਹ ਪਿੰਡਾਂ ਚੋਂ ਆਏ ਹੋਏ ਨੇ ਜਾਂ ਉਹ ਕਿਤੋਂ ਵੀ।
ਮੈਂ ਅ, ਜਿਹੜਾ ਦੇਖੋ, ਇੱਕ ਤਾਂ ਇਹ ਹੈ ਕਿ ਇਹ ਸ਼ਹਿਰ ਦਾ ਏਰੀਆ ਹੈ, ਸ਼ਹਿਰ ਵਿੱਚੋਂ ਲੋਕ ਜਿਹੜੇ ਹੈ ਕਿ ਇਹ ਸੜਕਾਂ ਵਿੱਚੋਂ ਲੰਘਦੇ ਰਹਿੰਦੇ ਆ, ਤਾਂ ਆਪਾਂ ਹਰ ਕਿਸੇ ਨੂੰ ਰੋਕ ਵੀ ਨਹੀਂ ਸਕਦੇ। ਪਰ ਬੂਥ ਦੇ ਆਲੇ ਦੁਆਲੇ ਜਿਹੜਾ ਹੈਗਾ, ਮੈਂ ਐਸਐਸਪੀ ਮੈਡਮ ਨੂੰ ਵੀ ਤੇ ਐਸਪੀ ਸਾਹਿਬ ਨੂੰ ਵੀ ਕਿਹਾ ਹੈਗਾ ਕਿ ਬੂਥ ਦੇ ਆਲੇ ਦੁਆਲੇ ਕੋਈ ਵੀ ਸੌ ਮੀਟਰ ਦੇ ਦਾਇਰੇ ਵਿੱਚ ਤੁਹਾਨੂੰ ਕੋਈ ਨਾ ਲੱਭੇ ਕਿ ਕੋਈ ਆਊਟਸਾਈਡਰ ਬੰਦਾ ਜਿਹੜਾ ਹੈਗਾ ਉਹ ਬੂਥ ਦੇ ਆਲੇ ਦੁਆਲੇ ਕਿਸੇ ਤਰੀਕੇ, ਜਾਂ ਫਿਰ ਤੁਹਾਨੂੰ ਕੋਈ ਸ਼ੱਕੀ ਲੱਗਦਾ ਹੈ ਕਿ ਕਾਫੀ ਸਮੇਂ ਤੋਂ ਇੱਥੇ ਘੁੰਮਦਾ ਫਿਰਦਾ ਹੈ ਤੇ ਉਹਦਾ ਕੋਈ ਰੋਲ ਨਹੀਂ ਹੈ, ਉਹਨੂੰ ਵੀ ਆਪਾਂ ਜਿਹੜਾ ਹੈਗਾ ਇੱਥੇ ਇੱਥੇ ਜਿਹੜਾ ਹੈਗਾ ਸਾਈਡ ਤੇ ਕਰ ਦਵਾਂਗੇ।
ਸਰ, ਓਵਰਆਲ ਕਿੰਨੇ VOTING percent ਹੋ ਗਏ?
ਮੈਂ ਜਿਵੇਂ ਹੁਣੇ ਹੀ ਕਿਹਾ ਕਿ ਰਫਲੀ ਅਰਾਊਂਡ ਚਾਲੀ ਪਰਸੈਂਟ ਦੇ ਕਰੀਬ VOTING ਜਿਹੜੀ ਹੈਗੀ ਹੈ ਉਹ ਹੋ ਚੁੱਕੀ ਹੈ ਤੇ ਆਪਾਂ ਉਮੀਦ ਕਰ ਰਹੇ ਹਾਂ ਕਿ ਅੱਸੀ ਪਰਸੈਂਟ ਦੇ ਆਸ-ਪਾਸ ਜਿਹੜੀ ਹੈਗੀ ਹੈ VOTING ਹੋਏਗੀ ਜੀ।
ਠੀਕ ਹੈ।